ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ। ਗੁੱਡ ਮਾਰਨਿੰਗ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਆ ਕੇ ਸਵੇਰ ਸਵੇਰ ਪਿਆਜ਼ ਪੱਟਦੀ ਹਾਂ। ਅੱਜ ਕੜ੍ਹੀ ਬਣਾਉਣੀ ਹੈ। ਮੈਂ ਕਿਹਾ ਵੇਖਦੇ ਹਾਂ ਪਿਆਜ਼ ਕਿੰਨੇ ਕੁ, ਕਿਉਂਕਿ ਉੱਦਣ ਸੁਖਮਨੀ ਸਾਹਿਬ ਦੇ ਪਾਠ ਵਾਲੇ ਦਿਨ ਮੁੰਡਿਆਂ ਨੇ ਪਾਏ ਸੀਗੇ, ਕਹਿੰਦੇ ਸੀ ਵਾਹਵਾ ਹੋ ਗਏ ਮਾਮੀ ਜੀ। ਤੇ ਇੱਧਰ ਆਪਣਾ ਗੁਲਾਬ ਜਿਹੜਾ ਲਾਇਆ ਹੋਇਆ ਪਿਆਜ਼ਾਂ ਦੇ ਵਿੱਚ, ਉਹਨੂੰ ਵੀ ਫੁੱਲ ਨਿਕਲੇ, ਫੁੱਲ ਲੱਗਣ ਲੱਗ ਗਏ। ਤੇ ਸਾਗ ਵੀ ਆਪਣਾ ਤੁਰ ਪਿਆ। ਇੱਕ ਉਹ ਵੱਲ, ਇੱਕ ਇੱਧਰ। ਤੇ ਮਿਰਚਾਂ ਨੂੰ ਫੁੱਲ ਲੱਗੇ। ਤੇ ਇੱਕ ਪਿਆਜ਼ ਤਾਂ ਮੈਂ ਪੱਟ ਲਿਆ ਸੀ। ਆਹ ਵੀ ਕਾਫੀ ਹੈ ਕਿਉਂਕਿ ਪਹਿਲਾਂ ਵਾਲੇ ਲਾਏ ਹੋਏ ਆ ਨਾ। ਪੱਟ ਕੇ ਅੱਜ ਆਪਾਂ ਘਰ ਦੇ ਪਿਆਜ਼ਾਂ ਦੀ ਬਣਾਵਾਂਗੇ ਕੜ੍ਹੀ। ਇੱਕ ਆਹ ਵੀ ਵੱਲ ਸਾਗ ਵਾਲੀ ਵਿੱਚ ਲਾਈਟਾਂ ਲਾਈਆਂ ਵਾ, ਇਹ ਰਾਤ ਨੂੰ ਜਗਦੀਆਂ ਵਾ। ਅੱਜ ਹੁਣ ਮੈਂ ਇੱਧਰ ਛੱਡਿਆ ਪਾਣੀ ਪਿਆਜ਼ਾਂ ਨੂੰ, ਨਾਲੇ ਬੂਟਿਆਂ ਨੂੰ ਪਾਉਂਦੀ ਹਾਂ। ਤੇ 2 ਦਿਨ ਹੋ ਗਏ ਪਾਇਆ ਹੀ ਨਹੀਂ ਸੀਗਾ। ਅੱਗੇ ਤਾਂ ਮੇਰਾ ਬ੍ਰਦਰ ਪਾ ਦਿੰਦਾ ਹੁੰਦਾ, ਹੁਣ ਉਹ ਵੀ ਕੰਮ ਤੇ ਗਿਆ ਵਾ। ਸੁੱਕੇ ਪਏ ਸੀ ਜਮਾਂ ਵਿਚਾਰੇ। ਉੱਧਰ ਕੜ੍ਹੀ ਧਰੀ ਹੋਈ ਹੈ ਚੁੱਲ੍ਹੇ ਤੇ।
ਪਏ ਆ,
ਕੱਢੀਆਂ ਪੈਰ ਤੇ ਹੁੰਦੀਆਂ ਨੇ।
ਕਿਹਦੇ?
ਸੁਖਵੀਰ ਦੇ।
ਹਾਂ।
ਉਹ ਕੁੱਦ ਕੁੱਦ ਲੜਦੀ ਆ।
ਵਿਹੜੇ 'ਚ ਬੈਠੇ ਆ ਤੇ ਇਹ ਸਾਡੋ ਸਾਡੋ ਵਿਹੜੇ 'ਚ ਪਏ ਆ ਅੱਜ।
ਨਾ।
ਜਸਵੀਰ ਵੀ ਅੱਜ ਆਇਆ ਵਾ, ਕਿਉਂਕਿ ਵੀ ਇਹਨੂੰ ਵੀਕਐਂਡ ਤੇ ਛੁੱਟੀ ਹੁੰਦੀ ਆ। ਤੇ ਉਧਰ ਮੇਰਾ ਬ੍ਰਦਰ ਵੀ ਅੱਜ ਆਇਆ, ਉਹਨੂੰ ਵੀ ਛੁੱਟੀ ਆ। ਹੁਣ ਕੱਲ ਨੂੰ ਜਾਣਗੇ।
ਇਹ ਜਿਹਾ ਚਾਹੀਦਾ ਵੀਕਐਂਡ ਹਨਾ, ਵਧੀਆ।
ਸ਼ਨੀਵਾਰ ਆ ਕੇ ਤੇ ਸੋਮਵਾਰ ਲੱਗਣਗੇ ਹਨਾ, ਸ਼ਨੀਵਾਰ ਨੂੰ ਸ਼ਾਮ ਨੂੰ ਕੰਮ ਕਰਕੇ।
ਨਹੀਂ, ਸ਼ਨੀਵਾਰ ਆ ਐਤਵਾਰ ਚੱਲ ਜਾਣਾ।
ਮੈਂ ਕੱਲ ਹੀ ਲੱਗਣਾ ਗਾ। ਆ ਕੇ ਕੱਲ ਹੀ ਸ਼ਾਮ ਨੂੰ
ਅੱਛਾ, ਤੂੰ ਸੋਮਵਾਰ ਨੂੰ ਸੁਬਾਹ ਲੱਗਣਾ ਨਾ ਸੌ ਕੇ।
ਇੱਕ ਦਿਨ।
ਤੇ ਮੈਂ ਅਜੇ ਕੰਮ ਤੋਂ ਆਈ ਆ, 12 ਵੱਜ ਗਏ ਆ। ਹੁਣ ਦੁੱਧ ਪੀਣ ਲੱਗੇ ਸੀ ਬੈਠੇ।
12:30, 1 ਵਜੇ।
ਮੈਂ ਵੀ ਸੋਮਵਾਰ ਨੂੰ ਜਾਣਾ।
ਤੂੰ ਵੀ ਸੋਮਵਾਰ ਆ, ਮੇਰੀ ਸੋਮਵਾਰ ਛੁੱਟੀ ਆ, ਬਾਕੀ ਸਾਰਿਆਂ ਨੇ ਚਲੇ ਜਾਣਾ ਹਨਾ।
ਕਿਉਂ?
ਵਧੀਆ।
ਤੂੰ ਮੈਂ ਕਿੱਥੇ ਜਾਣਾ, ਹਜੇ ਰਹਿੰਦੇ ਤੇਰੇ?
ਇਹਦਾ ਪੇਪਰ ਆ।
ਓਕੇ।
ਸੋਮਵਾਰ ਨੂੰ ਤਾਂ
ਮੈਂ ਵੀ ਆਉਂ ਦੇਖਣ ਯੂਨੀਵਰਸਿਟੀ।
ਸ਼ਾਨੇ ਨੂੰ ਛੁੱਟੀਆਂ ਮਿਲ ਗਈਆਂ।
ਚਲੋ।
ਸ਼ਾਨੇ, ਕਿੰਨੀਆਂ ਛੁੱਟੀਆਂ ਮਿਲੀਆਂ?
3 ਮਹੀਨੇ।
ਸੋਮਵਾਰ ਨੂੰ ਛੱਡ ਕੇ ਆਏ।
3 ਮੰਥ।
ਸੋਮਵਾਰ ਨੂੰ ਫਿਰ ਐਂ ਕਰੋ, 5-6 ਵਜੇ ਨਿਕਲ ਚੱਲਿਓ ਫਿਰ, ਮੈਂ ਵੀ ਨਾ।
ਸ਼ਾਨੇ
ਸਕੀਮ ਲਾ ਦੇ।
ਸਾਰੇ ਨਿਕਲ ਜਾ ਸੋਮਵਾਰ ਨੂੰ।
ਸਕੀਮ ਲਾਤੀ, ਨਾਲੇ ਬੰਦਾ ਡ੍ਰੌਪ ਕਰ ਜੂਗਾ।
ਹਾਂ। ਨਹੀਂ, ਮੈਨੂੰ ਉੱਥੇ ਲੇਤੇ ਤੋਂ ਬੱਸ ਜਾਂਦੀ ਸਾਡੀ, 15 ਮਿੰਟ ਬੱਸ ਆ।
ਏ ਦੁੱਧ
ਲੈ
ਹੈਂ?
ਦੁੱਧ ਢਲਾ ਦੇਣਾ।
ਦੁੱਧ ਗਰਮ।
ਨਹੀਂ।
ਉੱਠ ਖੜੇ ਸੁਬਹ ਸੁਬਹ, ਰਾਤ ਇੱਥੇ ਪਏ ਸੀ। ਕਿੱਦਾਂ ਆਈ ਨੀਂਦ ਰਾਤ?
ਪੂਰੀ ਵਧੀਆ।
ਤੇ ਚਾਦਰਾਂ ਹੁਣ ਤੱਕ ਵੀ ਲਈਆਂ।
ਚਾਦਰਾਂ ਫਿਰ ਹਜੇ ਹੈ ਨਾ, ਅੱਖ ਖੁੱਲੀ ਨਹੀਂ ਚੰਗੀ ਤਰ੍ਹਾਂ।
ਇੱਧਰ ਹੁਣ ਪੀ ਰਹੇ ਆ ਭੁਜੀਏ ਬਦਾਨੇ ਨਾਲ ਚਾਹ।
ਗੁਲਾਬ ਜਾਮੁਨ ਲਈ ਚੱਕ ਕੇ ਛੋਟਾ।
ਧੁੱਪ ਵੇਖ।
ਸੂਰਜ ਨਿਕਲਿਆ ਨਾ ਹੁਣ, ਤਾਂ ਹੀ ਅੱਖ ਖੁੱਲ ਗਈ।
ਜਿੰਨਾ ਖਾ ਸਕੇ।
ਗੰਢੇ ਜੇ ਸਾਰੇ ਵਧੀਆ ਹੋ ਗਏ।
ਹਾਂ, ਜਲੰਧਰ ਵਰਤੇ ਰਾਤ।
ਆ ਜਿਹੜਾ ਨਾ ਅੱਜ ਉਧਰ ਟਾਈਮ ਕੱਢ ਕੇ ਨਾ ਵਿੱਚੋਂ ਸਾਰਾ ਕੱਢਣੀ ਆ।
ਤੇ ਮੈਂ ਗਾਲੇ ਨਾ ਮੱਤਾਂ ਮਾਰੀ ਉਧਰ।
ਮੈਂ ਕਿਹੜੇ
ਮੈਂ ਕਦ ਗਿਆ ਇਹ?
ਹੁਣ ਨਾਲ ਗੁਲਾਬ ਜਾਮਨਾਂ ਦੇ ਨਾਲ ਰਸਗੁੱਲੇ ਵੀ ਲਿਆਂਦੇ।
ਹਾਂ।
ਕਰਤੇ।
ਜਾ ਕੰਮ ਕਰ। ਕੀ ਟਾਈਮ ਹੋਇਆ ਵੇਖੀ?
ਹੁਣ ਮੈਂ ਲੱਗੀ ਹਾਂ ਚਟਨੀ ਕੁੱਟਣ ਤੇ ਪਿਆਜ਼ ਹਰੇ ਕੱਟ ਕੇ, ਮਿਰਚਾਂ ਲਾਲ ਸੁੱਕੀਆਂ ਵਿੱਚ ਹੀ ਭੁੱਕਾਂ ਪਾ ਲਈਆਂ ਤੇ ਇਹਨਾਂ ਨੂੰ ਕੱਟ ਕੇ ਮੈਂ ਧੋ ਲਿਆ। ਕੁੰਡਾ ਰੱਖ ਲਿਆ ਕੋਲੇ ਲੂਣ ਤੇ ਹੁਣ ਕੁੱਟਦੀ ਹਾਂ ਚਟਨੀ।
ਤੱਸੀ ਬਣਾਈ ਯਾਰ।
ਆ ਗਈਆਂ ਮਿਰਚਾਂ ਹਰੀਆਂ ਘਰ ਦੀਆਂ, ਪਹਿਲੇ
ਭਾਈ ਭੁੱਖ ਲੱਗੀ ਹੈ ਤੇ ਕੋਈ ਸ਼ੱਕ ਥੋੜੀ ਆ।
ਇਹ ਤਾਂ ਇੱਕ ਵੇਲੇ ਖਾਂਦੇ ਆ।
ਦਿਨ ਉਤਰੀਆਂ ਅੱਜ। ਕੱਲੀਆਂ ਮਿਰਚਾਂ ਹੀ ਸੀ ਕਿ ਹੋਰ ਵੀ ਕੁਛ ਸੀ?
ਬਾਰ ਬਾਰ।
ਪੇਠਾ ਛੋਟਾ ਸੀ।
ਕੀ ਸੀਗਾ? ਪੇਠਾ ਵੀ? ਪੇਠਾ ਵੀ ਲੱਗ ਗਿਆ।
ਹਾਂ, ਪੇਠਾ।
ਪੇਠਾ ਤਰ੍ਹਾਂ।
ਗਰਮੀ ਬਹੁਤ ਹੋ ਗਈ।
ਖੀਰੇ ਕੂਰੇ ਸਭ ਕੁਝ।
ਲਿਆਉਣ।
ਅੱਛਾ।
ਇਹ ਪਾਣੀ ਹੈਗਾ ਠੰਡਾ।
ਉਹ ਥੋੜਾ।
ਨਹੀਂ, ਬਾਹਰ ਉਹ ਹੋ ਜਾਂਦਾ। ਉਹ ਹੋਰ ਉਹ ਤਾਂ ਆਉਂਦੀ ਹੈ ਸਮੈਲ ਜੀ ਕਿੰਨੀ ਹੈ।
ਉਹ ਆਉਂਦੀ ਹੁਣ ਬਿੱਲੀ ਦੀ, ਉਹ ਤਾਂ ਬਣਾਉਣਾ ਨਾ ਰੇਹ ਪਾਉਂਦਾ ਉਹ।
ਇੱਕ ਦਿਨ ਉਹ ਦੱਸਦਾ ਸੀ ਮੁੰਡਾ।
ਸੀ ਪੀ ਜਾ ਤੇ ਕੀ ਕਹਿੰਦੇ?
ਲੱਸੀ ਦੇ ਦਿਓ ਮੈਨੂੰ, ਮੈਂ ਲੱਸੀ ਪੀ ਲੂੰ।
ਨਿੱਕਾ ਪੱਖਾ ਲੈ ਲਓ ਚੈਨ ਵਾਲਿਆਂ ਦੇ।
ਮੇਰਾ ਅਗਲਾ ਪੱਖਾ ਖਰਾਬ ਹੋ ਗਿਆ।
ਤਾਂ ਪੈਂਦਾ ਸੀਗਾ ਸੀ।
ਉਹ ਤਾਂ ਬਾਬੇ ਦੇ ਲੈ ਕੇ ਆਈਏ।
ਪੱਖਾ ਉਹ ਜਿਹਾ ਹੋਰ ਲਿਆਉਂਗੀ ਮੈਂ ਇੱਕ।
ਚੈਨਾ ਵਾਲੇ ਦਾ ਵਾਧੂ ਮੈਂ।
ਪਰੌਂਠੇ ਲਾ ਲੈਂਦੇ ਚਟਨੀ ਨਾਲ।
ਪਰੌਂਠੇ ਨੂੰ।
ਸਬਜ਼ੀ ਵੀ ਪਈ ਆ।
ਆਹ ਸਬਜ਼ੀ ਖਾ ਲਾਂਗੇ, ਸ਼ਿਮਲਾ ਮਿਰਚ।
ਇਹ ਤਾਂ ਲੱਸੀ ਪਾ ਰਹੀ ਲਿਆ, ਮੈਨੂੰ ਕੰਮ ਤੇ ਜਾਣ ਤੋਂ ਪਹਿਲਾਂ ਪਹਿਲਾਂ ਪਿਆ ਦੋ ਘੁੱਟ, ਕਿਉਂਕਿ ਗਰਮੀ ਬਾਹਰ ਬਹੁਤ।
ਓ ਕ੍ਰੇਜ਼ੀ।
ਨੂਣ ਪਾ ਲਿਆ।
ਮਿੰਤੀ ਮਿੰਤੀ ਹਾਂਜੀ ਰੋਕ ਕੇ ਕਰਨ ਲੱਗੀ।
ਤੁਸੀਂ ਹੁਣ ਖਾਣ ਲੱਗੇ?
ਮੈਂ ਤਾਂ ਚੱਕਣ ਲੱਗਾ।
ਅੱਛਾ, ਆਇਆ ਗਿਆ ਰੋਟੀ ਲਾਉਂਦਾ ਤੁਸੀਂ।
ਗਰਮ
ਆ ਓਏ।
ਹਾਂ।